ਨੀਲਮ ਕੌਰ। ਹਾਂਜੀ, ਹੈਂਡੀਕੈਪ ਬੱਚਾ ਪੜ੍ਹਦਾ, ਅਨਮੋਲ ਸਿੰਘ ਨਾਂ ਹੈ, ਸੱਤਵੀਂ ਕਲਾਸ 'ਚ ਪੜ੍ਹਦਾ। ਬਹੁਤ ਅੱਛੀ ਪੜ੍ਹਾਈ ਹੈ ਤੇ ਤਾਂ ਬਹੁਤ ਵਧੀਆ ਪੜ੍ਹਾਉਂਦੇ ਆ ਮੈਡਮ ਵੀ, ਨਿੰਮੀ ਮੈਡਮ, ਨੀਤੂ ਮੈਡਮ ਬਹੁਤ ਅੱਛੇ ਪੜ੍ਹਾਉਂਦੇ ਆ। ਇਹਨੂੰ ਸਾਰੀ ਸਹੂਲਤਾਂ ਇੱਥੋਂ ਮਿਲਦੀਆਂ ਨੇ। ਪੈਨਸ਼ਨ ਵੀ ਇੱਥੇ ਲਗਾਈ ਗਈ ਹੈ, ਵੀਲ ਚੇਅਰ ਵੀ ਇੱਥੇ ਮਿਲੀ ਹੈ ਵੀ ਕਿਤਾਬਾਂ, ਵਰਦੀ ਸਭ ਕੁਛ ਇੱਥੇ ਮਿਲਦਾ। ਬਹੁਤ ਹਾਂਜੀ, ਸਭ ਕੁਛ ਬਹੁਤ ਵਧੀਆ ਲੱਗਿਆ, ਬਹੁਤ ਵਧੀਆ। ਮੈਡਮ ਵੀ ਬਹੁਤ ਅੱਛੇ ਹੈ, ਸਕੂਲ ਵੀ ਬਹੁਤ ਅੱਛਾ ਹੈ। ਨਹੀਂ ਨਹੀਂ ਸਰ, ਬਹੁਤ ਵਧੀਆ ਸਕੂਲ ਹੈ। ਹਾਂਜੀ, ਸਾਨੂੰ ਬਹੁਤ ਹੈਲਪ ਮਿਲਦੀ ਹੈ ਮੈਡਮ ਕੋਲ, ਬਹੁਤ ਚੰਗੇ ਹੈ। ਸਾਨੂੰ ਫੋਨ ਕਰਕੇ ਘਰੋਂ ਬੁਲਾਇਆ ਵੀ ਜਾਂਦਾ, ਇਸ ਟਾਈਮ ਨਹੀਂ ਵੀ ਆਇਆ ਹੁੰਦਾ। ਹਾਂਜੀ ਸਰ, thank you.
Amritpal.
ਬੇਟਾ, ਬੱਚੇ ਪੜ੍ਹਦੇ ਤੁਹਾਡੇ?
ਬੱਚੇ ਦੋਨੋਂ ਕੁੜੀਆਂ, ਪਹਿਲੀ ਤੇ ਦੂਜੀ।
ਕਿਹੜੀ ਕਿਹੜੀ ਕਲਾਸ ਪੜ੍ਹਦੇ? ਕਿੰਨੇ ਸਾਲ ਹੋ ਗਏ ਤੁਹਾਨੂੰ?
ਇਹ ਦੋ ਸਾਲ ਹੋ ਗਏ ਜੀ। ਇਹ ਦੂਸਰਾ ਸਾਲ ਸ਼ੁਰੂ ਹੋਇਆ।
ਪ੍ਰਾਈਵੇਟ ਸਕੂਲਾਂ ਵੱਲ ਜਾਂਦੇ ਕਿ ਸਰਕਾਰੀ ਸਕੂਲ 'ਚ ਫਿਰ ਠੀਕ ਲੱਗਦਾ?
ਹੁਣ ਅੱਗੇ ਨਾਲੋਂ ਮਤਲਬ ਪ੍ਰਾਈਵੇਟ ਦੇ ਨਾਲੋਂ ਵਧੀਆ ਉਰੇ ਫੈਸਿਲਿਟੀ ਹੋ ਗਈ ਹੈ ਔਰ ਪ੍ਰਾਈਵੇਟ ਦੇ ਕੰਪੈਰੀਜ਼ਨ ਦੇ ਵਿੱਚ ਮਤਲਬ ਬਹੁਤ ਜ਼ਿਆਦਾ ਜੋ ਪ੍ਰਾਈਵੇਟ 'ਚ ਸੀਗੀ ਫੈਸਿਲਿਟੀ, ਉਸ ਨਾਲੋਂ ਜ਼ਿਆਦਾ ਹੀ ਮਿਲ ਰਹੀ ਹੈ ਉਰੇ।
ਹੋਰ ਬੱਚਿਆਂ ਦੇ ਵਿੱਚ ਅਨੁਸ਼ਾਸਨ ਠੀਕ ਹੈ?
ਠੀਕ ਚੱਲ ਰਹੇ।
ਟੀਚਰ ਵਧੀਆ ਪੜ੍ਹਾ ਰਹੇ?
ਹਾਂਜੀ, ਬਸ ਇੱਕ ਇਹਦੇ ਹੈਗੀ ਹੈ ਪ੍ਰੋਬਲਮ, ਜਦੋਂ ਲੰਚ ਟਾਈਮ ਵਗੈਰਾ ਹੁੰਦਾ, ਰਿਸੈਸ ਹੁੰਦੀ ਹੈ, ਉਸ ਵੇਲੇ ਮਤਲਬ ਬੱਚਿਆਂ ਦੇ ਧੱਕਾ ਮੁੱਕੀ ਬਹੁਤ ਹੁੰਦੀ ਹੈ। ਉਸ ਚੀਜ਼ ਨੂੰ ਨਹੀਂ ਮੇਨਟੇਨ ਕਰ ਪਾ ਰਹੇ। ਬਾਕੀ ਅਦਰ ਬਾਕੀ ਪੜ੍ਹਾਉਣਾ ਜਾਂ ਸਾਰਾ ਕੁਛ ਉਹ ਬਾਕੀ ਠੀਕ ਹੈ।
ਠੀਕ ਹੈ, ਡਿਸਪਲਿਨ ਚ
ਉਸ 'ਚ ਪ੍ਰੋਬਲਮ ਹੈਗੀ ਹੈ।
ਕੀ ਕਹਿਣਾ ਚਾਹੋਗੇ ਤੁਸੀਂ?
ਬਸ ਉਸ 'ਚ ਸੁਧਾਰ ਕਰਨਾ ਚਾਹੀਦਾ ਜੀ।
ਬਲਜੀਤ ਕੌਰ। ਹਾਂਜੀ, ਮੇਰੀ ਥਰਡ ਕਲਾਸ 'ਚ ਕੁੜੀ ਪੜ੍ਹਦੀ ਹੈ ਛੋਟੀ।
ਕਿੰਨੇ ਸਾਲ ਹੋ ਗਏ ਤੁਸੀਂ?
ਮੇਰੀ ਤਿੰਨ ਚਾਰ ਸਾਲ ਹੋ ਗਏ ਬੱਚੇ ਨੂੰ ਪੜ੍ਹਦੇ ਨੂੰ ਇੱਥੇ।
ਅੱਜ ਕੱਲ੍ਹ ਜ਼ਿਆਦਾਤਰ ਕੋਸ਼ਿਸ਼ ਹੁੰਦੀ ਕਿ ਪ੍ਰਾਈਵੇਟ ਸਕੂਲਾਂ 'ਚ ਪੜ੍ਹਾਇਆ ਜਾਵੇ, ਸਰਕਾਰੀ ਸਕੂਲਾਂ
ਨਹੀਂ, ਸਰਕਾਰੀ 'ਚ ਬਹੁਤ ਬੈਟਰ ਹੈ।
ਕਿੰਨਾ ਕੁ ਅੱਛਾ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ ਲੱਗਿਆ ਕਿ ਮੈਂ ਵੀ ਸਰਕਾਰੀ 'ਚ ਹੀ ਪੜ੍ਹੀ ਹੋਈ ਹਾਂ। ਸਰਕਾਰੀ ਬਹੁਤ ਵਧੀਆ, ਪ੍ਰਾਈਵੇਟ ਨਾਲੋਂ ਤਾਂ ਬਹੁਤ ਵਧੀਆ ਹੈ। ਹਾਂਜੀ।
ਤੇ ਜੇ ਟੀਚਰਾਂ ਦੀ ਗੱਲ ਕਰੀਏ, ਟੀਚਰ ਕਿੰਨਾ ਕੁ ਵਧੀਆ ਪੜ੍ਹਾ ਰਹੇ?
ਟੀਚਰ ਬਹੁਤ ਵਧੀਆ ਪੜ੍ਹਾ ਰਹੇ ਆ, ਕਿਉਂਕਿ ਜਦੋਂ ਤੋਂ ਮੈਂ ਕੁੜੀ ਨੂੰ ਇੱਥੇ ਪੜ੍ਹਾ ਰਹੀ ਹਾਂ, ਉਦੋਂ ਤੋਂ ਬਹੁਤ ਇੰਪਰੂਵਮੈਂਟ ਵੀ ਹੋਈ ਹੈ। ਪੜ੍ਹਾ ਰਹੇ ਮੈਮ ਬਹੁਤ ਚੰਗੀ ਤਰ੍ਹਾਂ ਪੜ੍ਹਾਉਂਦੇ ਆ, ਉਹਨਾਂ ਨੂੰ ਗਾਈਡ ਕਰਦੇ ਆ ਚੰਗੀ ਤਰ੍ਹਾਂ। ਹਰੇਕ ਕੰਪੀਟੀਸ਼ਨ ਦੇ ਵਿੱਚ ਉਹਨਾਂ ਨੂੰ ਅੱਗੇ ਲੈ ਕੇ ਜਾਂਦੇ ਆ ਬੱਚੇ ਨੂੰ।
ਸਕੂਲ 'ਚ ਬੱਚਿਆਂ ਨੂੰ ਅਨੁਸ਼ਾਸਨ ਵਧੀਆ ਬੈਠੋ ਉੱਠੋ ਠੀਕ ਹੈ?
ਹਾਂ, ਬੈਠਣ ਉੱਠਣ ਤਾਂ ਠੀਕ ਹੈ, ਪਰ ਰਿਸੈਸ ਟਾਈਮ ਨਾਲ ਬੱਚਿਆਂ ਨੂੰ ਬਹੁਤ ਜ਼ਿਆਦਾ ਦਿੱਕਤ ਵੀ ਆਉਂਦੀ ਹੈ। ਮੈਂ ਕਈ ਵਾਰੀ ਆਈ ਹਾਂ ਸਕੂਲ ਦੇ ਵਿੱਚ, ਕਿਉਂਕਿ ਬੱਚੇ ਜ਼ਿਆਦਾ ਹੈ ਅਤੇ ਗਰਾਊਂਡ ਵਗੈਰਾ ਘੱਟ ਹੈ ਇੱਥੇ। ਹਾਂਜੀ, ਮੈਂ ਵੀ ਇਹਨਾਂ ਨੂੰ ਕਿਹਾ, ਕਹਿੰਦੇ ਕੋਈ ਨਹੀਂ, ਅਸੀਂ ਅੱਗੋਂ ਕਰਾਵਾਂਗੇ ਇੰਪਰੂਵਮੈਂਟ ਵਗੈਰਾ।
ਤੁਸੀਂ ਇਹਦੇ ਹੈਡ ਟੀਚਰ ਇਹਨਾਂ ਨੂੰ ਕਿਹਾ ਤੁਸੀਂ?
ਹਾਂਜੀ।
ਉਹ ਕੀ ਕਹਿੰਦੇ ਨੇ?
ਕਹਿੰਦੇ ਅਸੀਂ ਕਰਾਵਾਂਗੇ ਅੱਗੇ, ਕੋਸ਼ਿਸ਼ ਸਾਡੀ ਇਹੀ ਰਹੇਗੀ ਵੀ ਅਸੀਂ ਵੱਧ ਤੋਂ ਵੱਧ ਜਿੰਨਾ ਹੋ ਸਕੇ ਬੱਚਿਆਂ ਦਾ ਭਲਾ ਹੀ ਸੋਚਾਂਗੇ ਅੱਗੇ।
ਕੀ ਨਾਮ?
ਮੇਰਾ ਨਾਮ ਹਰਦੀਪ ਸਾਨੀ ਹੈ ਜੀ।
ਮੈਡਮ, ਬੱਚੇ ਕਿੱਥੇ ਪੜ੍ਹਦੇ ਹੋ ਬੇਟਾ?
ਆ ਮੇਰਾ ਬੇਟਾ ਪੜ੍ਹਦਾ ਜੀ ਇੱਥੇ ਫਿਫਥ ਕਲਾਸ 'ਚ, ਸੈਕਿੰਡ ਸਟੈਂਡਰਡ ਤੋਂ ਲਗਾਇਆ ਸੀ ਮੈंने ਇੱਥੇ ਜੀ। ਹਾਂਜੀ।
ਤੇ ਕਿੰਨਾ ਕੁ ਸਟੱਡੀ ਤੇ, ਜਿਵੇਂ ਕਹਿੰਦੇ ਸਰਕਾਰੀ ਸਕੂਲਾਂ 'ਚ ਸਟੱਡੀ ਨਹੀਂ ਹੁੰਦੀ ਹੈਗੀ?
ਨਹੀਂ, ਐਕਚੁਅਲੀ ਮੇਰਾ ਬੇਟਾ ਪਹਿਲਾਂ ਜੀਟੀਬੀ ਸਕੂਲ 'ਚ ਪੜ੍ਹਦਾ ਸੀ ਜੀ, ਪ੍ਰਾਈਵੇਟ 'ਚ। ਉੱਥੇ ਤੋਂ ਹਟਾ ਕੇ ਮੈंने ਸਰਕਾਰੀ 'ਚ ਲਗਾਇਆ। ਪ੍ਰਾਈਵੇਟ ਸਕੂਲਾਂ 'ਚ ਸਟੱਡੀ ਹੈ, ਬਟ ਉੱਥੇ ਬਰਡਨ ਜ਼ਿਆਦਾ ਬੱਚਿਆਂ 'ਤੇ।
ਜੀ।
ਮੇਰੇ ਅਕੋਰਡਿੰਗਲੀ ਇੱਕ ਪਰਸਨਲ ਵਿਊ ਹੈ ਮਦਰ ਦਾ ਕਿ ਬੱਚਿਆਂ 'ਤੇ ਬਰਡਨ ਬਹੁਤ ਜ਼ਿਆਦਾ ਰਹਿੰਦਾ। ਅਤੇ ਜਦੋਂ ਤੋਂ ਮੈंने ਬੇਟੇ ਨੂੰ ਇੱਥੇ ਲਗਾਇਆ, ਉਸਦਾ ਐਟਮੋਸਫੀਅਰ, ਉਸਦਾ ਵੇ ਆਫ ਇੱਕ ਉਹਨਾਂ ਨੇਚਰ ਨੂੰ ਸਮਝਣ ਦਾ ਤਰੀਕਾ ਬਦਲ ਗਿਆ। ਬੱਚਿਆਂ ਨਾਲ ਵਿਚਰਨਾ, ਬੈਠਣਾ, ਪੇਰੈਂਟਸ ਨਾਲ ਕਿਵੇਂ ਟੋਕ ਕਰਨੀ ਹੈ। ਕਿਤੇ ਬੱਚੇ ਇਕੱਲੇ ਸਿਰਫ ਮੋਬਾਈਲ ਔਰ ਟੀ ਵੀ ਜਾਂ ਸਿਲੇਬਸ ਦੇ ਵਿੱਚ ਡਿਪੈਂਡ ਰਹਿ ਜਾਂਦੇ ਨੇ। ਉਸ ਚੀਜ਼ ਦਾ ਮੈਨੂੰ ਬਹੁਤ ਬੈਨੀਫਿਟ ਹੋਇਆ।
ਬੱਚੇ ਨੂੰ ਥੋੜ੍ਹਾ ਜਿਹਾ ਫਰੀਡਮ ਮਿਲਿਆ।
ਫਰੀਡਮ ਮਿਲੀ ਹੈ। ਦੇਖੋ, ਇੱਕ ਬਚਪਨ ਹੁੰਦਾ ਕਿ ਚਲੋ ਉਹਨੇ ਐਜੂਕੇਸ਼ਨ ਲੈਣੀ ਹੈ, ਲੇਕਿਨ ਬਚਪਨ ਨੂੰ ਜਿਉਣਾ ਵੀ ਹੈ। ਉਹ ਚੀਜ਼ ਮੈਨੂੰ ਇੱਥੇ ਮਿਲੀ ਹੈ।
ਸਕੂਲ ਦਾ ਸਟਰਕਚਰ, ਸਟਾਫ?
ਸਕੂਲ ਦਾ ਸਟਾਫ ਬਹੁਤ ਅੱਛਾ ਜੀ, ਕੋਆਪਰੇਟਿਵ ਹੈ। ਸਟੱਡੀ ਵੀ ਮੈਟਰ ਆਪਾਂ ਦੇਖੋ ਕਿ ਪ੍ਰਾਈਵੇਟ ਸਕੂਲਾਂ ਨਾਲ ਪੂਰਾ ਮਿਲ ਕੇ ਚੱਲ ਰਹੇ ਹਾਂ। ਜਿਵੇਂ ਉਹਨਾਂ ਦੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਸਟੱਡੀ ਚੱਲ ਰਹੀ ਹੈ, ਸਿਲੇਬਸ ਸਾਰੇ ਉਸ ਤਰ੍ਹਾਂ ਆ ਰਹੇ ਨੇ। ਜੋ ਆਪਾਂ ਸਟਰਕਚਰ ਦੀ ਗੱਲ ਕਰੀਏ ਤਾਂ ਸਾਰੀ ਚੀਜ਼ ਅਵੇਲੇਬਲ ਹੋ ਰਹੀ ਹੈ ਬੱਚਿਆਂ ਨੂੰ। ਕੈਮਰਾਜ਼ ਸਾਰੇ ਕਲਾਸਾਂ 'ਚ ਲੱਗੇ ਹੋਏ, ਸਮਾਰਟ ਕਲਾਸਿਸ ਬਣ ਰਹੀਆਂ ਨੇ। ਡੇ ਬਾਏ ਡੇ ਇਨਕਰੀਜ਼ਿੰਗ ਹੋ ਰਹੀ ਹੈ ਬਹੁਤ ਜ਼ਿਆਦਾ।
ਕਹਿੰਦੇ ਕਿ ਇੱਕ ਸਟੈਂਡਰਡ ਜਿਹਾ ਬਣ ਗਿਆ ਪ੍ਰਾਈਵੇਟ ਸਕੂਲਾਂ 'ਚ ਪੜ੍ਹਾਉਣਾ ਇਸ ਬਾਰੇ।
ਇਹ ਇੱਕ ਮਾਈਂਡ ਸੈਟਅਪ ਉਦੋਂ ਹੋ ਗਿਆ ਸੀ ਸਾਰੇ ਪੇਰੈਂਟਸ ਦਾ ਜਦੋਂ ਸਰਕਾਰੀ ਸਕੂਲਾਂ 'ਚ ਕੁਛ ਵੀ ਨਹੀਂ ਸੀ ਰਿਹਾ, ਲੇਕਿਨ ਹੁਣ ਸਭ ਦਾ ਚੇਂਜ ਹੋ ਰਿਹਾ।
ਹੂੰ।
ਫਾਈਨੈਂਸ਼ੀਅਲੀ ਨੋ ਡਾਊਟ ਕਿ ਸਾਰੇ ਸਟਰੋਂਗ ਹੈ, ਆਪਣੇ ਬੱਚਿਆਂ ਨੂੰ ਕਹਿ ਰਹੇ ਕਿ ਅਸੀਂ ਹਾਇਰ ਐਜੂਕੇਸ਼ਨ ਦਈਏ, ਅੱਛੇ ਸਕੂਲਾਂ 'ਚ ਪੜ੍ਹਾਈਏ, ਬਟ ਗੌਰਮੈਂਟ ਸਕੂਲ ਦੇ ਵਿੱਚ ਬਹੁਤ ਸਾਰੀ ਐਡਮਿਸ਼ਨਸ ਆ ਰਹੀਆਂ ਨੇ।
ਹੂੰ।
ਇਸ ਦੇ ਅਕੋਰਡਿੰਗਲੀ ਐਜੂਕੇਸ਼ਨ ਅੱਛੀ ਚੱਲ ਰਹੀ ਹੈ। ਆਪਾਂ ਇਹ ਕਹਿ ਸਕਦੇ ਹਾਂ ਪ੍ਰਾਈਵੇਟ ਸਕੂਲਾਂ ਨੂੰ ਆਪਾਂ ਕੰਪੀਟ ਕਰ ਸਕਦੇ ਹਾਂ ਇਸ ਟਾਈਮ 'ਤੇ। ਇਸ ਲੈਵਲ 'ਤੇ ਜਾ ਕੇ ਬੱਚਾ ਬਹੁਤ ਕੁਛ ਸਿੱਖਦਾ, ਐਜੂਕੇਸ਼ਨ ਰਿਲੇਟਡ ਵੀ, ਫਿਜ਼ੀਕਲ ਐਕਟੀਵਿਟੀਜ਼ ਨਾਲ ਵੀ ਅੱਛਾ।
ਮੇਰਾ ਨਾਮ ਅਮਨਦੀਪ ਕੌਰ ਹੈ ਜੀ। ਮੈਂ E T T teacher Government Elementary School Tripuri Patiala 'ਚ ਜੌਬ ਕਰ ਰਹੀ ਹਾਂ।
ਕਿਸ ਤਰ੍ਹਾਂ ਲੱਗ ਰਿਹਾ ਬੱਚਿਆਂ ਦੇ ਵਿੱਚ ਹੁਣ, ਅ, ਜਿਵੇਂ ਲੋਕੀ ਪ੍ਰਾਈਵੇਟ ਸਕੂਲਾਂ ਵੱਲ ਭੱਜ ਰਹੇ ਸੀ, ਸਰਕਾਰੀ ਸਕੂਲਾਂ ਵੱਲ?
ਦੇਖੋ, ਮੈਂ ਅ, ਦੋ ਹਜ਼ਾਰ ਅੱਠ ਤੋਂ ਗਵਰਨਮੈਂਟ ਸਕੂਲ 'ਚ ਹੀ ਟੀਚ ਕਰ ਰਹੀ ਹਾਂ ਤੇ ਵਧੀਆ ਜੇ ਅਸੀਂ ਕੁਆਲਿਟੀ ਦੇ ਰਹੇ ਹਾਂ ਤਾਂ ਕਦੀ ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ ਕਿ ਪੇਰੈਂਟਸ ਸਾਡੇ ਕੋਲ ਨਹੀਂ ਆਉਣਗੇ। ਬਹੁਤ ਸੁਧਾਰ ਹੋ ਚੁੱਕਾ ਹੈ ਪਹਿਲਾਂ ਦੇ ਨਾਲੋਂ ਤੇ ਨਾਲ ਦੀ ਨਾਲ ਇਹ ਵੀ ਹੈ ਕਿ ਇੱਥੇ ਸਾਡੇ ਸਕੂਲ ਦੇ ਵਿੱਚ ਹਮੇਸ਼ਾ ਤੋਂ ਹੀ ਵਧੀਆ ਰਿਹਾ, ਹੁਣ ਹੋਰ ਵੀ ਬਿਹਤਰ ਕੋਸ਼ਿਸ਼ ਕੀਤੀ ਜਾ ਰਹੀ ਹੈ ਡਿਸਪਲਿਨ ਮੇਨਟੇਨ ਕਰਨ ਦੀ, ਸਟਰੈਂਥ ਇੰਕਰੀਜ਼ ਹੋ ਰਹੀ ਹੈ ਬੱਚਿਆਂ ਦੀ। ਤੇ ਮਿਡ ਡੇ ਮੀਲ ਦਾ ਮੈਨੂੰ ਸਭ ਤੋਂ ਜ਼ਿਆਦਾ ਖੁਸ਼ੀ ਇਹ ਹੈ ਕਿ ਜੋ ਮਿਡ ਡੇ ਮੀਲ 'ਚ ਖਾਣਾ ਹੈ ਬੱਚੇ, ਉਹਨਾਂ ਦੀ ਗਿਣਤੀ ਜਿਹੜੀ ਹੈ ਬਹੁਤ ਵੱਧ ਗਈ ਹੈ। ਤੇ ਮੇਨ ਚੀਜ਼ ਹੁੰਦੀ ਹੈ ਸਟੱਡੀ, ਜੋ ਕੁਆਲਿਟੀ ਐਜੂਕੇਸ਼ਨ ਅਗਰ ਉਸ ਦੀ ਗੱਲ ਕਰੀਏ ਤਾਂ ਮਿਸ਼ਨ ਸਮਰੱਥ ਦੇ ਨਾਮ ਤੇ ਜੋ ਇੱਕ ਪ੍ਰੋਜੈਕਟ ਚੱਲ ਰਿਹਾ ਹੈ, ਉਸ 'ਚ ਹਰ ਬੱਚੇ ਦੇ ਪੱਧਰ ਦੇ ਅਨੁਸਾਰ ਉਹਨੂੰ ਗਤੀਵਿਧੀਆਂ ਕਰਵਾਈਆਂ ਜਾ ਰਹੀਆਂ ਤਾਂ ਕਿ ਲੈਵਲ ਸਪੈਸੀਫਿਕ ਐਕਟੀਵਿਟੀਜ਼ ਹੋਣ। ਜੋ ਬੱਚਾ ਜਿੱਥੇ ਹੈ ਉਹ ਉਸ ਤਰੀਕੇ ਦੀਆਂ ਐਕਟੀਵਿਟੀਜ਼ ਕਰ ਰਿਹਾ ਹੈ ਤੇ ਉਵੇਂ ਹੀ ਪੜ੍ਹ ਰਿਹਾ ਹੈ। ਤੇ ਇਸ ਲਈ ਮੈਂ ਇਹੀ ਕਹੂੰਗੀ ਕਿ ਟੀਚਰਸ ਦੀ ਕੋਆਪਰੇਸ਼ਨ ਨਾਲ ਇਹ ਸਾਡੇ ਸਕੂਲ 'ਚ ਬਹੁਤ ਵਧੀਆ ਚੱਲ ਰਿਹਾ ਹੈ।
ਮਿਸ਼ਨ ਸਮਰੱਥ ਦੇ ਵਿੱਚ ਅ, ਕੋਈ ਰੇਸ਼ੋ ਰੱਖੀ ਹੈ, ਕਿੰਨੇ ਬੱਚੇ ਰੱਖਣੇ ਆ, ਜਾਂ ਕੋਈ ਵੱਧ ਘੱਟ ਵੀ ਹੋ ਜਾਂਦੇ ਨੇ?
ਨਹੀਂ, ਦੇਖੋ, ਵੈਸੇ ਮਿਸ਼ਨ ਸਮਰੱਥ ਜਿਹੜਾ ਇੱਕ ਆਈਡੀਅਲ ਕਲਾਸਰੂਮ ਸਿਚੁਏਸ਼ਨ ਇਹ ਮੰਨਦਾ ਕਿ ਤੀਹ ਟੂ ਪੈਂਤੀ, ਪਰ ਇਹ ਜ਼ਰੂਰੀ ਨਹੀਂ ਹੁੰਦਾ, ਕਿਉਂਕਿ ਕੁਝ ਸਟੋਰੀ ਲੈਵਲ ਦੇ ਜੋ ਬੱਚੇ ਹੈ, ਜੋ ਆਲਰੇਡੀ ਵਧੀਆ ਪੜ੍ਹ ਰਹੇ ਹੈ, ਉਹ ਕੁਝ ਜ਼ਿਆਦਾ ਬੱਚੇ ਵੀ ਮੈਨੇਜ ਹੋ ਸਕਦੇ ਹੈ, ਕਿਉਂਕਿ ਉਹਨਾਂ ਨੂੰ ਪੜ੍ਹਨਾ ਲਿਖਣਾ ਆ ਰਿਹਾ ਹੈ। ਤੇ ਕੁਝ ਬੱਚੇ ਜੋ ਬਿਗਨਰ ਹੈ, ਤਾਂ ਉਹਨਾਂ ਦੀ ਗਿਣਤੀ ਅਸੀਂ ਆਪਣੇ ਸਕੂਲ 'ਚ ਬੜਾ ਇੱਕ ਜੁਡੀਸ਼ੀਅਲੀ ਸਿਸਟਮ ਰੱਖਿਆ ਹੈ ਕਿ ਜੋ ਬੱਚਿਆਂ ਤੇ ਜ਼ਿਆਦਾ ਮਿਹਨਤ ਦੀ ਲੋੜ ਹੈ, ਤਾਂ ਉਹਨਾਂ ਦੀ ਗਿਣਤੀ ਜਿਹੜੀ ਹੈਗੀ ਹੈ ਉਹ ਘੱਟ ਰੱਖੀ ਗਈ ਹੈ। ਤੇ ਇਹਦੇ ਲਈ ਮੈਂ ਧੰਨਵਾਦੀ ਹਾਂ ਕਿ ਸਾਡੇ ਜੋ ਸੈਂਟਰ ਹੈਡ ਟੀਚਰ ਹੈਗੇ ਆ, ਉਹਨਾਂ ਨੇ ਬੜੇ ਸਿਸਟਮੈਟਿਕਲੀ ਪਲਾਨ ਕੀਤਾ ਇਸ ਤਰੀਕੇ ਨਾਲ, ਤਾਂ ਕਿ ਸਮਰੱਥ ਜਿਹੜਾ ਹੈਗਾ ਸਕੂਲ 'ਚ ਵਧੀਆ ਤਰੀਕੇ ਨਾਲ ਲਾਗੂ ਹੋ ਸਕੇ ਤੇ ਟੀਚਰ ਨੂੰ ਵੀ ਇਹ ਬਰਡਨ ਨਾ ਲੱਗੇ, ਕਿਉਂਕਿ ਅਗਰ ਇੱਕ ਆਰੰਭਕ ਜਾਂ ਅੱਖਰ ਪੱਧਰ ਤੇ ਬਹੁਤ ਜ਼ਿਆਦਾ ਬੱਚੇ ਬੈਠੇ ਹੋਣਗੇ, ਤਾਂ ਉਸ ਟੀਚਰ ਨੂੰ ਉਹਨਾਂ ਤੇ ਲੇਬਰ ਕਰਨ ਲਈ ਜਾਂ ਐਫਰਟਸ ਕਰਨ ਲਈ ਕਾਫੀ ਜ਼ੋਰ ਲਗਾਉਣਾ ਪਏਗਾ। ਤਾਂ ਉਸ ਰੇਸ਼ੋ ਨੂੰ ਅਸੀਂ ਉਸ ਅਕੋਰਡਿੰਗਲੀ ਡਿਵਾਈਡ ਕੀਤਾ ਹੈ, ਤਾਂ ਕਿ ਟੀਚਰ ਨੂੰ ਵੀ ਵਧੀਆ ਲੱਗੇ ਔਰ ਬੱਚੇ ਵੀ ਕੁਝ ਨਾ ਕੁਝ ਸਿੱਖ ਸਕਣ।
ਕੀ ਨਾਮ ਹੈ ਜੀ?
ਨਿੰਮੀ ਸ਼ਰਮਾ।
ਮੈਡਮ, ਕਿਹੜੇ ਸਕੂਲ ਤੋਂ?
ਇਸੀ ਜੀ ਪੀ ਐਸ ਤ੍ਰਿਪੜੀ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਸਟੱਡੀ ਕਰਾਉਂਦੇ ਨੂੰ?
ਮੈਨੂੰ ਪੰਦਰਾਂ ਸਾਲ ਹੋ ਗਏ, ਪੰਦਰਾਂ ਪਲੱਸ ਹੋ ਗਏ। ਉਰੇ ਸਕੂਲ ਆਈ ਨੂੰ ਮੈਨੂੰ ਦੋ ਸਾਲ ਹੋ ਗਏ।
ਤੁਸੀਂ ਪੰਦਰਾਂ ਸਾਲਾਂ ਤੋਂ ਸਟੱਡੀ ਕਰਾ ਰਹੇ ਹੋ।
ਹਾਂਜੀ
ਪਹਿਲਾਂ ਸਰਕਾਰੀ ਸਕੂਲਾਂ ਦੇ ਲੋਕਾਂ ਦਾ ਮੋਹ ਜਿਹਾ ਖਤਮ ਹੋ ਗਿਆ ਸੀਗਾ, ਲੱਗਦਾ ਦੁਬਾਰਾ ਆ ਗਿਆ?
ਹਾਂਜੀ, because ਜਿੰਨੇ ਵੀ ਟੀਚਰਸ ਹੈ ਕਾਫੀ ਐਫਰਟਸ ਕਰ ਰਹੇ ਹੈ।
ਜੀ, ਕਿੰਨਾ ਕੁ ਵਾਧਾ ਹੋਇਆ ਹੁਣ ਦਾਖਲੇ ਦੇ ਵਿੱਚ?
ਐਕਚੁਅਲੀ ਮੈਂ ਜਦੋਂ ਉਰੇ ਆਈ ਸੀ ਸਟਾਰਟਿੰਗ ਦੇ ਵਿੱਚ, ਉਦੋਂ ਤਾਂ ਉਰੇ ਸਟਰੈਂਥ ਵੀ ਘੱਟ ਸੀ ਅਤੇ ਥੋੜ੍ਹਾ ਸਕੂਲ ਦਾ ਡਿਸਿਪਲਨ ਵੀ ਨਹੀਂ ਸੀ। ਬਟ ਜਦੋਂ ਮੈਂ ਤਿੰਨ ਚਾਰ ਮਹੀਨੇ ਬਾਅਦ ਸਾਡੇ ਸੀ ਐਚ ਟੀ ਸਰ ਆ ਗਏ ਸੀ, ਉਹ ਤੋਂ ਬਾਅਦ ਡਿਸਿਪਲਨ ਜਾਂ ਜਿੰਨਾ ਵੀ ਬਿਲਡਿੰਗ ਹੈ ਜਾਂ ਸਟਰੈਂਥ ਕਾਫੀ ਵਧੀ। ਉਹਦੇ ਬਾਅਦ ਮਿਡ ਡੇ ਮੀਲ ਹੈ ਸਾਡਾ, ਹਰੇਕ ਚੀਜ਼ ਕਾਫੀ ਅੱਛੀ ਔਰ ਐਜੂਕੇਸ਼ਨ, ਸਪੈਸ਼ਲੀ ਐਜੂਕੇਸ਼ਨ ਦਾ ਕਾਫੀ ਅੱਛੀ ਤਰ੍ਹਾਂ ਉਹਨਾਂ ਨੇ ਮੈਨੇਜ ਕਰਿਆ ਹੈ, ਮਤਲਬ ਟੀਚਰਸ ਦਾ, ਅਤੇ ਸਾਰੇ ਸਟੂਡੈਂਟਸ ਵੀ ਖੁਸ਼ ਹੈ। ਔਰ ਮੈਂ ਹੈਗੀ ਹਾਂ ਡਿਸੇਬਲ ਬੱਚਿਆਂ ਦੀ ਟੀਚਰ।
ਜੀ, ਪਰ ਤੁਸੀਂ ਡਿਸਪਲਿਨ ਦੀ ਗੱਲ ਕਰ ਰਹੇ ਹੋ, ਪੇਰੈਂਟਸ ਕਹਿ ਰਹੇ ਨੇ ਕਿ ਰਿਸੈਸ ਵੇਲੇ ਬਹੁਤ ਧੱਕਾ ਮੁੱਕੀ ਹੁੰਦੀ ਹੈ।
ਸਰ, ਐਕਚੁਅਲੀ ਨਾ ਸਾਡੇ ਸਰ ਨੇ ਡਿਸਾਈਡ ਕਰਿਆ ਸੀ ਕਿ ਕੋਈ ਡਿਸਿਪਲਨ ਲਈ ਜਿਵੇਂ ਟੀਚਰਸ ਵਗੈਰਾ ਗਰੁੱਪਸ ਗਰੁੱਪਸ ਬਣਾ ਕੇ ਉਹਨਾਂ ਦੀ ਡਿਊਟੀਆਂ ਦੇਣਗੇ। ਐਕਚੁਅਲੀ ਜਦੋਂ ਦੋ ਗਰੁੱਪਸ ਹੈ, ਉਹ ਡਿਊਟੀ ਦੇ ਦਿੰਦੇ ਆ, ਤੀਸਰੇ ਗਰੁੱਪਸ ਵੇਲੇ ਜਿਵੇਂ ਫਰਾਈਡੇ, ਸੈਟਰਡੇ ਜੋ ਵੀ ਉਹਨਾਂ ਦਾ ਦਿਨ ਹੈ, ਉਦੋਂ ਡਿਊਟੀ ਨਹੀਂ ਦਿੱਤੀ ਜਾਂਦੀ ਸਰ ਦੇ ਕਹਿਣ 'ਤੇ ਵੀ। ਫਿਰ ਬਾਕੀ ਟੀਚਰ ਜਿੰਨਾ ਹੋ ਸਕਦੇ ਆ ਕਰਦੇ ਆ, ਤਾਂ ਮੇ ਬੀ ਉਸ ਕਰਕੇ ਪੇਰੈਂਟਸ ਰਿਸਪੋਂਸ ਦੇ ਰਹੇ ਹੋਣੇ ਸਰ, ਹੋ ਸਕਦਾ।
ਭੈਣ ਜੀ, ਕੀ ਨਾਮ ਹੈ ਜੀ?
ਹਾਂਜੀ, ਮੇਰਾ ਨਾਮ ਸੰਦੀਪ ਕੌਰ ਹੈ, ਮੈਂ ਈਟੀਟੀ ਟੀਚਰ, ਸਰਕਾਰੀ ਐਲੀਮੈਂਟਰੀ ਸਕੂਲ ਤ੍ਰਿਪੜੀ।
ਸਕੂਲ ਦੇ ਵਿੱਚ ਸਿੱਖਿਆ ਵਿਭਾਗ ਵੱਲੋਂ ਜਿਹੜੇ ਕੀਤੇ ਗਏ ਉਪਰਾਲੇ ਨੇ, ਕਿੰਨੇ ਕੁ ਵਧੀਆ ਲੱਗਦੇ ਨੇ?
ਸਰ, ਬਹੁਤ ਵਧੀਆ, ਬਹੁਤ ਵਧੀਆ ਉਪਰਾਲੇ ਕੀਤੇ ਜਾ ਰਹੇ ਹਨ। ਨਵੇਂ ਰੂਮਸ ਆ ਗਏ ਆ, ਜਿਵੇਂ ਇੱਥੇ ਬਹੁਤ ਜ਼ਿਆਦਾ ਬੱਚੇ ਹੈ, ਹੈ ਨਾ, ਬੈਠਣ ਦੀ ਬਹੁਤ ਜ਼ਿਆਦਾ ਟੀਚਰਸ ਨੂੰ ਵੀ, ਬੱਚਿਆਂ ਨੂੰ ਵੀ ਬਹੁਤ ਪ੍ਰੋਬਲਮ ਆਉਂਦੀ ਸੀ। ਉਹਦੇ ਨਾਲ ਨਵੇਂ ਕਮਰੇ ਆਏ ਆ, ਸੀ ਐਚ ਟੀ ਸਰ ਨੇ ਨਵੇਂ ਕਮਰੇ ਵੀ ਬਣਵਾਏ ਆ। ਉਹਦੇ ਨਾਲ ਇਹ ਕਾਫੀ ਜਿਹੜੀ ਪ੍ਰੋਬਲਮ ਹੈ ਬੱਚਿਆਂ ਦੇ ਬੈਠਣ ਦੀ, ਉਹ ਸੋਲਵ ਹੋ ਜਾਏਗੀ।
ਇਹ ਕਹਿੰਦੇ ਕਿ ਪ੍ਰਾਇਮਰੀ 'ਚ ਬੱਚੇ ਜਿਹੜੇ ਅਹ, ਜੀਵਨ ਸ਼ੁਰੂ ਕਰਦੇ ਨੇ, ਉਹ ਬੱਚੇ ਆਉਂਦੇ ਨੇ, ਨੀਂਹ ਵਧੀਆ ਹੋਵੇ ਤਾਂ ਅੱਗੇ ਵਧੀਆ ਜਾਂਦਾ ਹੈਗਾ।
ਹਾਂਜੀ ਹਾਂਜੀ ਬਿਲ ਬਿਲਕੁਲ ਸਰ।
ਤੇ ਕਿਸ ਤਰ੍ਹਾਂ ਲੱਗ ਰਿਹਾ ਕਿ ਹੁਣ ਬੱਚੇ ਦੇ ਮਾਪੇ ਛੋਟੇ ਛੋਟੇ ਬੱਚਿਆਂ ਨੂੰ ਇੱਥੇ ਭੇਜ ਸਕਦੇ ਨੇ? ਜ਼ਿਆਦਾਤਰ ਲੋਕੀ ਪ੍ਰਾਈਵੇਟ ਸਕੂਲਾਂ ਵੱਲ ਜਾਂਦੇ ਨੇ।
ਠੀਕ ਹੈ ਸਰ, ਉਹਨਾਂ ਦੀ ਫਾਈਨੈਂਸ਼ਲੀ ਜੋ ਵੀ ਉਹਨਾਂ ਦਾ ਸਟੇਟਸ ਹੈ, ਉਹ ਜਾਂਦੇ ਨੇ, ਪਰ ਇੱਥੇ ਵੀ ਬਹੁਤ ਬੱਚੇ ਆ ਰਹੇ ਆ, ਜਨਰਲ ਕੈਟਾਗਰੀਜ਼ ਦੇ ਬਹੁਤ ਬੱਚੇ ਆ ਰਹੇ ਆ, ਜਿਨ੍ਹਾਂ ਦਾ ਅੱਛਾ ਫਾਈਨੈਂਸ਼ਲੀ ਸਟੇਟਸ ਹੈ ਉਹ ਵੀ ਆ ਰਹੇ ਆ, ਕਿਉਂਕਿ ਬੇਸਿਕ ਜਿਹੜੀ ਨੌਲੇਜ ਹੈ ਬੱਚੇ ਨੂੰ ਉਹਦੇ ਲੈਵਲ ਦੇ ਅਕੋਰਡਿੰਗ ਜਾ ਕੇ ਕਰਾਣੀ, ਉਹ ਸਿਰਫ ਗੌਰਮੈਂਟ ਸਕੂਲਾਂ 'ਚ ਹੋ ਸਕਦੀ ਹੈ। ਪ੍ਰਾਈਵੇਟ ਸਕੂਲ 'ਚ ਕੀ ਹੁੰਦਾ, ਉੱਥੇ ਇੱਕੋ ਹੀ ਕੰਮ ਹੈ ਜਿਹੜਾ ਉਹ ਸਾਰੇ ਬੱਚਿਆਂ ਨੂੰ ਦਿੱਤਾ ਜਾਂਦਾ, ਸਾਰੇ ਬੱਚੇ ਉਹੀ ਕਾਪੀ ਕਰਦੇ ਆ, ਉਹੀ ਮਤਲਬ ਉਹੀ ਸਭ ਕੁਝ ਕਰਦੇ ਆ। ਬਟ ਇੱਥੇ ਜਿਹੜੇ ਟੀਚਰਸ ਨੇ ਉਹ ਹਰ ਇੱਕ ਬੱਚੇ ਨੂੰ ਉਹਦੇ ਲੈਵਲ ਦੇ ਅਕੋਰਡਿੰਗ ਕੰਮ ਕਰਵਾਉਂਦੇ ਆ।
ਅਹ ਜੇਕਰ ਤ੍ਰਿ ਤ੍ਰਿਪੜੀ ਦੀ ਗੱਲ ਕੀਤੀ ਜਾਵੇ, ਤ੍ਰਿਪੜੀ 'ਚ ਕਿੰਨਾ ਕੁ ਵਾਧਾ ਹੋਇਆ ਅਹ ਜਿਹੜੇ ਦਾਖਲੇ ਉਹਨਾਂ 'ਚ?
ਹਾਂਜੀ, ਵਾਧਾ ਕਾਫੀ ਹੋਇਆ, ਮਤਲਬ ਸਾਰੇ ਹੀ ਟੀਚਰਸ ਨੇ, ਸੀ ਐਚ ਟੀ ਸਰ ਨੇ ਡੋਰ ਟੂ ਡੋਰ ਸਰਵੇ ਕੀਤਾ, ਉਹਦੇ ਨਾਲ ਕਾਫੀ ਇਨਕਰੀਜ਼ ਹੈ ਜਿਹੜਾ ਸਟਰੈਂਥ ਦਾ ਹੋਇਆ। ਬਾਕੀ ਹੋਰ ਕੋਸ਼ਿਸ਼ ਹੈ ਅੱਗੇ ਹੋਰ ਹੋ ਜਾਏਗਾ ਥੋੜ੍ਹਾ ਜਿਹਾ।
Thank you.
Thank.
ਅ, ਮੇਰਾ ਨਾਮ ਗੁਰਦੀਪ ਕੌਰ ਹੈ ਜੀ, ਮੈਂ ਈਟੀਟੀ ਟੀਚਰ ਹਾਂ ਸਰਕਾਰੀ ਐਲੀਮੈਂਟਰੀ ਸਕੂਲ ਤ੍ਰਿਪੜੀ।
ਸਕੂਲ ਦੇ ਵਿੱਚ ਅਹ, ਬੱਚਿਆਂ ਦੇ ਜਿਹੜੇ ਦਾਖਲੇ ਨੇ, ਉਹਨਾਂ ਦਾ 'ਚ ਕਿੰਨਾ ਕੁ ਵਾਧਾ ਹੋਇਆ?
ਹਾਂਜੀ, ਇਸ ਟਾਈਮ ਅਸੀਂ ਮਤਲਬ ਜੋ ਸਾਡੀ ਇਸ ਟਾਈਮ ਦੀ ਸਿਚੁਏਸ਼ਨ ਹੈ, ਉਹ ਅਸੀਂ ਲਾਸਟ ਈਅਰ ਦੇ ਬਰਾਬਰ ਥੋੜਾ ਅਪ ਮਤਲਬ ਜਾ ਰਹੇ ਹਾਂਗੇ, ਬਰਾਬਰ ਹੋ ਗਿਆ ਹੋਇਆ ਲੈਵਲ, ਉਸ ਤੋਂ ਅਪ ਜਾ ਰਹੇ ਹਾਂਗੇ। ਤੇ ਸਰਵੇ ਲਈ ਵੀ ਜਾਂਦੇ ਆਂਗੇ ਜਿਵੇਂ ਅਸੀਂ, ਤਾਂ ਮਤਲਬ ਹਲੇ ਕੋਸ਼ਿਸ਼ ਸਾਡੀ ਜਾਰੀ ਹੈ ਵੀ ਅਸੀਂ ਦਸ ਪਰਸੈਂਟ ਜਿਹੜਾ ਵਾਧਾ ਹੈਗਾ ਵੀ ਉਹ ਜ਼ਰੂਰ ਕਰੀਏ।
ਸਿੱਖਿਆ ਵਿਭਾਗ ਕਹਿ ਰਿਹਾ ਕਿ ਸਰਕਾਰੀ ਸਕੂਲ ਬਹੁਤ ਬਿਹਤਰ ਹੋ ਰਹੇ ਨੇ।
ਹਾਂਜੀ ਹਾਂ, ਬਹੁਤ ਫਰਕ ਪੈ ਰਿਹਾ ਜੀ ਆ ਪਹਿਲਾਂ ਨਾਲੋਂ। ਤੁਸੀਂ ਸਾਡਾ ਸਕੂਲ ਹੀ ਦੇਖ ਸਕਦੇ ਹੋਗੇ, ਜਿਵੇਂ ਮੈਮ ਵੀ ਤੁਹਾਨੂੰ ਪਹਿਲਾਂ ਦੱਸ ਕੇ ਹਟੇ ਆ ਵੀ ਇਨਫਰਾਸਟ੍ਰਕਚਰ ਵੀ ਪਹਿਲਾਂ ਨਾਲੋਂ ਦੇਖੋ ਬਹੁਤ ਜ਼ਿਆਦਾ ਵਧੀਆ ਹੋ ਗਿਆ। ਤੁਸੀਂ ਵਿਜ਼ਿਟ ਕਰੋ ਸਾਡਾ ਸਕੂਲ। ਤੇ ਉਸ ਤੋਂ ਇਲਾਵਾ ਪੜ੍ਹਾਈ ਵੀ ਦੇਖੋ, ਕੈਮਰੇਜ਼ ਵੀ ਲੱਗ ਗਏ ਆ ਬੱਚਿਆਂ ਦੀ ਸੇਫਟੀ ਵਾਸਤੇ ਤੇ ਵਾਸ਼ਰੂਮਸ ਵੀ ਵਧੀਆ ਬਣ ਗਏ ਆ, ਸਾਰਾ ਕੁਝ ਬਹੁਤ ਵਧੀਆ ਜੀ ਸਕੂਲ 'ਚ।
ਕਿ ਹੋਇਆ ਐਗਜ਼ਾਮਪਲ ਸੈੱਟ ਹੋਏ ਵੀ ਕਿ ਪ੍ਰਾਈਵੇਟ ਸਕੂਲਾਂ ਦੇ ਬੱਚੇ ਇੱਥੇ ਆ?
ਹਾਂਜੀ ਹਾਂ, ਬਿਲਕੁਲ ਬਿਲਕੁਲ। ਦੇਖੋ, ਜਿਹੜੇ ਪੇਰੈਂਟਸ ਆ ਰਹੇ ਹੈਗੇ ਸਾਡੇ ਕੋਲ, ਤੇ ਜਦੋਂ ਇੱਕ ਵਾਰੀ ਸਾਡੇ ਕੋਲੋਂ ਇੱਥੇ ਲੈਬ 'ਚ ਆ ਕੇ ਬੈਠਦੇ ਹੈਗੇ, ਤਾਂ ਮਤਲਬ ਅਸੀਂ ਉਹਨਾਂ ਨੂੰ ਜਦੋਂ ਦਿਖਾਉਂਦੇ ਹਾਂ ਵੀ ਕੈਮਰਾਜ਼ ਦੇ ਵਿੱਚੋਂ ਦੇਖਦੇ ਆਂਗੇ ਆਪਣੇ ਆਪ ਕਿ ਕਲਾਸਿਸ 'ਚ ਪ੍ਰੋਪਰ ਕੰਮ ਹੋ ਰਿਹਾ, ਬੱਚਿਆਂ ਵੱਲ ਧਿਆਨ ਦਿੱਤਾ ਜਾ ਰਿਹਾ, ਤਾਂ ਜਿਹੜਾ ਇੱਕ ਵਾਰੀ ਇੱਥੇ ਆ ਗਿਆ ਜੀ, ਸਾਡੇ ਕੋਲੋਂ ਵਾਪਸ ਨਹੀਂ ਜਾਂਦਾ।
ਜੀ। ਜੀ, ਅਹ ਕੀ ਕਹਿਣਾ ਚਾਹੋਗੇ ਕਿ ਸਟਾਫ ਪੱਖ ਤੋਂ ਕਿਵੇਂ ਹੋ ਰਿਹਾ? ਕਈ ਵਾਰੀ ਸਟਾਫ ਦੇ ਵਿੱਚ ਆਪਸ 'ਚ ਦੀਵਾਰ ਨਹੀਂ ਦੇਖਣ ਨੂੰ ਮਿਲਦਾ ਟੀਚਰ ਨੂੰ ਲੈ ਕੇ।
ਹਾਂਜੀ, ਉਹ ਚਲੋ ਚਲੋ ਆਪਾਂ ਹਿਊਮਨ ਬੀਇੰਗਸ ਹਾਂ ਜੀ, ਕਈ ਵਾਰੀ ਹੋ ਸਕਦਾ ਹੈਗਾ ਵੀ ਜਿਹੜੇ ਦੋ ਦਿਮਾਗ ਨੇਗੇ ਵੀ ਉਹਨਾਂ ਦੇ ਵਿਚਾਰ ਆਪਸ 'ਚ ਨਾ ਮਿਲਦੇ ਹੋਣ, ਪਰ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ।
ਜੀ। ਹੂੰ।
ਸਾਡਾ ਸਾਰਾ ਸਟਾਫ ਬਹੁਤ ਵਧੀਆ ਹੈਗਾ, ਸਾਰੇ ਮਿਹਨਤੀ ਹੈਗੇ, ਮਿਲ ਜੁਲ ਕੇ ਕੰਮ ਹੁੰਦਾ ਜੀ।
ਜੀ। ਜੀ, ਹੈਡ ਟੀਚਰ ਦੇ ਸ਼ਿਕਾਇਤਾਂ ਹੋਈਆਂ ਕਾਫੀ ਪਿਛਲੇ ਕੁਝ ਦਿਨਾਂ ਦੇ ਵਿੱਚ।
ਹਾਂਜੀ ਹਾਂ, ਪਰ ਉਹ ਸਾਰੀਆਂ ਮਤਲਬ ਜਿਵੇਂ ਤੁਹਾਨੂੰ ਪਤਾ ਜੇ ਸ਼ਿਕਾਇਤਾਂ ਦਾ ਪਤਾ, ਤਾਂ ਇਹ ਵੀ ਪਤਾ ਹੋਊਗਾ ਵੀ ਉਹ ਬਿਨਾਂ ਨਾਮ ਤੋਂ ਸੀਗੀਆਂ ਜੀ।
ਜੀ।
ਤਾਂ ਮਤਲਬ ਜੇ ਕਿਸੇ ਨੂੰ ਦਿੱਕਤ ਹੈ ਤਾਂ ਉਹ ਖੁੱਲ੍ਹ ਕੇ ਸਾਹਮਣੇ ਆਵੇ ਤੇ ਉਹ ਦੱਸੇ ਵੀ ਸਾਨੂੰ ਮਤਲਬ ਪ੍ਰੋਬਲਮ ਹੈਗੀ ਹੈਡ ਟੀਚਰ ਤੋਂ, ਤਾਂ ਮਤਲਬ ਅਸੀਂ ਵੀ ਫਿਰ ਸਾਨੂੰ ਵੀ ਪਤਾ ਲੱਗੇ ਨਾ। ਤੇ ਇੱਦਾਂ ਤਾਂ ਫਿਰ ਹੁਣ ਅਨਨੋਨ ਕੋਈ ਵੀ ਬਾਹਰ ਜਾਂਦਾ ਬੰਦਾ, ਆਪਣੀ ਕਿਸੇ ਨਾਲ ਨਿੱਜੀ ਦੁਸ਼ਮਣੀ ਹੈ, ਉਹ ਵੀ ਕਰ ਸਕਦਾ ਜੀ ਇਹ ਕੰਮ।
ਹੂੰ। ਹੈਡ ਟੀਚਰ ਵੀ ਵਧੀਆ ਕੰਮ ਕਰ ਰਹੇ।
ਹਾਂਜੀ ਹਾਂ, ਬਹੁਤ ਵਧੀਆ ਕਰ ਰਹੇ ਨੇ ਜੀ।
Thank you.
ਕੀ ਨਾਮ ਹੈ ਜੀ?
ਅ- ਅ, ਮੇਰਾ ਨਾਮ ਆਰਤੀ ਸ਼ੁਕਲਾ, ਮੈਂ ਸਰਕਾਰੀ ਐਲੀਮੈਂਟਰੀ ਤ੍ਰਿਪੜੀ ਸਕੂਲ 'ਚ ਪੜ੍ਹਾਉਂਦੀ ਹਾਂ ਤੇ
ਮੈਡਮ, ਜਦੋਂ ਦੇ ਤੁਸੀਂ ਇੱਥੇ ਪੜ੍ਹਾ ਰਹੇ ਹੋ, ਉਦੋਂ ਤੋਂ ਬਾਅਦ ਹੁਣ ਦੋ ਸਾਲਾਂ 'ਚ ਕਿੰਨਾ ਕੁ ਵਾਧਾ ਲੱਗਿਆ ਬੱਚਿਆਂ ਨੂੰ?
ਅ, ਸਰ, ਮੈਨੂੰ ਤਿੰਨ ਸਾਲ ਹੀ ਹੋਏ ਇੱਥੇ ਆਈ ਨੂੰ, ਪਰ ਬਹੁਤ ਫਰਕ ਪਿਆ ਹੈ ਉਦੋਂ ਦਾ ਤੇ ਹੁਣ ਦਾ। ਬੱਚਿਆਂ ਦੀ ਐਡਮਿਸ਼ਨ ਵੀ ਇੰਕਰੀਜ਼ ਹੋਈ ਹੈ, ਇਨਫਰਾਸਟ੍ਰਕਚਰ 'ਚ ਵੀ ਬਹੁਤ ਫਰਕ ਪਿਆ ਹੈ, ਰੂਮਸ ਬਣੇ ਹੈ, ਵਾਸ਼ਰੂਮ ਬਣੇ ਹੈ ਔਰ ਇਹ ਸਾਰਾ ਕੁਝ ਸਰ ਦੀ ਉਹ ਬਦੌਲਤ ਹੀ ਹੋਇਆ। ਉਹ ਮਤਲਬ ਜਾ ਕੇ ਚਾਹੇ ਉਹ ਡਿਪਾਰਟਮੈਂਟ ਤੋਂ, ਚਾਹੇ ਗੌਰਮੈਂਟ ਤੋਂ ਗ੍ਰਾਂਟਸ ਲੈ ਕੇ ਆਏ ਔਰ ਉਹਨਾਂ ਗ੍ਰਾਂਟਸ ਦਾ ਬਹੁਤ ਅੱਛੀ ਤਰ੍ਹਾਂ ਯੂਜ਼ ਹੋਇਆ। ਕੋਈ ਵੀ ਮਤਲਬ ਕਿਸੇ ਪਾਸੇ ਵੀ, ਚਾਹੇ ਉਹ ਮਿਡ ਡੇ ਮੀਲ ਹੈ, ਚਾਹੇ ਕੰਸਟਰਕਸ਼ਨ ਦਾ ਕੰਮ ਹੋਇਆ, ਕਿਤੇ ਵੀ ਇਹ ਨਹੀਂ ਹੋਇਆ ਕਿ ਕੋਈ ਪੈਸਾ ਖਾਇਆ ਹੋਵੇ, ਦੋ ਪੈਸੇ ਆਪਣੀ ਜੇਬ ਤੋਂ ਹੀ ਲਗਾਏ ਹੈ।
ਪਰ ਉਹਨਾਂ ਉਹਨਾਂ ਖਿਲਾਫ ਸ਼ਿਕਾਇਤਾਂ ਵੀ ਹੋਈਆਂ ਨੇ।
ਸਰ, ਉਹ ਤਾਂ ਕੋਈ ਸੋਲਿਡ ਉਹ ਨਹੀਂ ਹੈ, ਕਿਸੇ ਨੇ ਆਪਣਾ ਨਾਮ ਨਹੀਂ ਦਿੱਤਾ। ਉਹ ਤਾਂ ਹਰ ਇੱਕ ਨੂੰ ਪਿੱਛੇ ਖਿੱਚਣ ਲਈ ਕੋਈ ਨਾ ਕੋਈ ਉਹ ਚੱਲਦਾ ਹੀ ਰਹਿੰਦਾ ਹੈ, ਹੈ ਨਾ, ਕਿ ਇਹ ਕਿਤੇ ਕੁਛ ਬੜੋਤਰੀ ਨਾ ਹੋ ਜਾਏ ਸਕੂਲ ਦੀ। ਪਰ ਬਹੁਤ ਜ਼ਿਆਦਾ ਫਰਕ ਪਿਆ। ਕੈਮਰੇਜ਼ ਲੱਗੇ ਆ, ਉਹਦੇ ਨਾਲ ਸੀ ਸੀ ਟੀ ਵੀ ਕੈਮਰਾ ਨਾਲ ਬੱਚਿਆਂ ਦੀ ਸੇਫਟੀ ਹੋਈ ਹੈ। ਹੁਣ ਪਰਸੋਂ ਇੱਕ ਬੱਚਾ ਆਟੋ ਮਿਲ ਨਹੀਂ ਸੀ ਰਿਹਾ, ਤਾਂ ਅਸੀਂ ਨਾਲ ਦੀ ਨਾਲ ਸੀ ਸੀ ਟੀ ਵੀ ਕੈਮਰਾ 'ਚ ਦੇਖਿਆ ਕਿ ਇਸ ਟਾਈਮ ਤੱਕ ਬੱਚਾ ਸਕੂਲ 'ਚ ਸੀਗਾ, ਤਾਂ ਮਤਲਬ ਬੱਚਿਆਂ ਦੀ ਸੇਫਟੀ ਹੋ ਗਈ ਇਹਦੇ ਨਾਲ। ਅੱਛਾ, ਅਸੀਂ ਵੈਸੇ ਵੀ ਸਾਰਾ ਦਿਨ ਕਲਾਸ 'ਚ ਹੀ ਬੈਠਣਾ ਹੁੰਦਾ, ਟੀਚਰਸ ਨੂੰ ਵੀ ਇਹਦੇ ਨਾਲ ਕੋਈ ਪ੍ਰੋਬਲਮ ਨਹੀਂ ਹੈ ਬਈ ਕੋਈ ਕੈਮਰਾ ਲੱਗ ਗਿਆ ਤਾਂ ਸਾਡੇ 'ਤੇ ਕੋਈ ਉਹ ਹੈ, ਹੈ ਨਾ। ਜੇ ਆਪਾਂ ਠੀਕ ਕੰਮ ਕਰ ਰਹੇ ਹਾਂ ਤਾਂ ਆਪਾਂ ਨੂੰ ਇਸ ਚੀਜ਼ ਦਾ ਕੋਈ ਵੀ ਫਰਕ ਨਹੀਂ ਪਏਗਾ। ਅਤੇ ਜਦੋਂ ਅਸੀਂ ਹੁਣ ਐਨਰੋਲਮੈਂਟ ਕੈਂਪੇਨ 'ਤੇ ਵੀ ਗਏ ਤਾਂ ਇਹ ਗੱਲ ਕਹਿੰਦੇ ਸੀ ਕਿ ਸਾਡੇ ਸਕੂਲ 'ਚ ਸੀ ਸੀ ਟੀ ਵੀ ਕੈਮਰਾ ਲੱਗੇ ਹੋਏ, ਤੁਸੀਂ ਕਦੇ ਵੀ ਆ ਕੇ ਆਪਣੇ ਬੱਚੇ ਦੀ ਪ੍ਰੋਗਰੈਸ ਦੇਖ ਸਕਦੇ ਹੋ। ਤਾਂ ਇਸ ਚੀਜ਼ ਨੇ ਬੱਚਿਆਂ ਦੀ ਐਨਰੋਲਮੈਂਟ 'ਚ ਬੜਾ ਫਰਕ ਪਾਇਆ, ਕਾਫੀ ਇੰਕਰੀਜ਼ ਹੋਇਆ, ਸੌ ਤੋਂ ਵੱਧ ਐਡਮਿਸ਼ਨਸ ਹੋਈਆਂ ਮੇਰੇ ਖਿਆਲ ਇਸ ਸਾਲ।
ਅਹ ਭੈਣ ਜੀ, ਕੀ ਨਾਮ ਹੈ?
ਮੇਰਾ ਨਾਮ ਸੋਨੀਆ ਗੋਇਲ ਹੈ। ਮੈਂ ਸਰਕਾਰੀ ਐਲੀਮੈਂਟਰੀ ਸਕੂਲ ਤ੍ਰਿਪੜੀ ਕੰਮ ਕਰ ਰਹੀ ਹਾਂ।
ਅਹ ਪਿਛਲੇ ਸਾਲ ਦੋ ਸਾਲਾਂ ਦੇ ਵਿੱਚ ਕਿੰਨਾ ਕੁ ਵਾਧਾ ਹੋਇਆ ਬੱਚਿਆਂ ਦੀ ਜਿਹੜੇ ਦਾ?
ਬਹੁਤ ਅੱਛੀ ਪਰਫਾਰਮੈਂਸ ਹੈ, ਬਹੁਤ ਅੱਛੀ ਸਰ। ਮੈਨੂੰ ਇੱਥੇ ਨੀਅਰ ਅਬਾਊਟ ਸੋਲਾਂ ਸਤਾਰਾਂ ਇਅਰਸ ਹੋ ਗਏ। ਬਹੁਤ ਹੀ ਮਤਲਬ ਸਾਰੇ ਹੀ ਟੀਚਰ ਵਿੱਚੇ ਸਾਡੇ ਹੈੱਡ ਸਰ ਬਹੁਤ ਜ਼ਿਆਦਾ ਮਿਹਨਤੀ ਨੇ। ਜਿੰਨੀ ਤਾਰੀਫ, ਦੇਖੋ ਸਰ, ਮੈਂ ਇਹ ਕਹਿੰਦੀ ਹਾਂ, ਤੁਸੀਂ ਬਹੁਤ ਕੁਐਸਚਨ ਛੋਟਾ ਜਿਹਾ ਪੁੱਟ ਕੀਤਾ ਮੈਨੂੰ, ਪਰ ਇਹ ਹੈ ਵੀ ਜਿਹੜੀ ਸ਼ਿਕਾਇਤਾਂ ਨੇ, ਜਿਹੜਾ ਇਨਸਾਨ ਕੰਮ ਕਰ ਰਿਹਾ ਸਰ, ਇੱਕ ਮਿੰਟ, ਜਿਹੜਾ ਕੰਮ ਆਪਾਂ ਪੋਲਿਟਿਕਸ 'ਚ ਵੀ ਦੇਖਦੇ ਹਾਂ, ਦੇਖੋ ਅੱਜ ਦੇ ਸਮੇਂ ਨੂੰ ਦੇਖ ਲਓ ਤੁਸੀਂ, ਕੇਜਰੀਵਾਲ ਜੋ ਵੀ ਕੰਮ ਕਰ ਰਹੇ ਹੋ ਆਪਾਂ, ਹੈ ਨਾ, ਜਿਹੜਾ ਇਨਸਾਨ ਕੰਮ ਕਰ ਰਿਹਾ, ਕੋਈ ਕੰਮ ਕਰ ਰਿਹਾ, ਉਹਨੇ ਮਤਲਬ ਕੋਈ ਨਾ ਕੋਈ ਉਹਤੇ ਤੇ ਇਸ਼ੂ ਬਣੇਗਾ ਹੀ ਬਣੇਗਾ। ਚਾਹੇ ਅਸੀਂ ਆਪਣੀ ਜੇਬ 'ਚੋਂ ਪੈਸੇ ਖਰਚ ਕਰਕੇ ਕਰ ਰਹੇ ਹਾਂ, ਚਾਹੇ ਗ੍ਰਾਂਟਸ ਆ ਰਹੀਆਂ ਨੇ, ਥੋੜ੍ਹਾ ਬਹੁਤ ਜਦੋਂ ਆਪਾਂ ਕੋਈ ਵੀ ਕੰਮ ਕਰਨ ਲੱਗਦੇ ਹਾਂ, ਕੋਈ ਨਾ ਕੋਈ ਕੋਈ ਨਾ ਕੋਈ ਖਰਚ ਜ਼ਰੂਰ ਹੁੰਦਾ। ਬਾਕੀ ਬਹੁਤ ਅੱਛੀ ਪ੍ਰੋਗਰੈਸ ਹੈ ਬੱਚਿਆਂ ਪ੍ਰਤੀ, ਬੱਚਿਆਂ ਦੀ ਪੜ੍ਹਾਈ ਪ੍ਰਤੀ। ਕਿਸੇ ਤਰ੍ਹਾਂ ਦੀ ਤੁਸੀਂ ਹੁਣ ਕਲਾਸਿਸ 'ਚ ਵੀ ਗਏ ਹੋ, ਟੀਚਰ ਆਪਣਾ ਪੂਰੀ ਮਿਹਨਤ ਨਾਲ ਕੰਮ ਕਰ ਰਹੇ ਨੇ।
ਕਲਾਸਾਂ 'ਚ ਦੋ ਦੋ ਕੈਮਰੇ ਲਗਾ ਦਿੱਤੇ, ਉਹਨਾਂ ਕੋਈ ਫਾਇਦਾ ਹੋ ਰਿਹਾ?
ਹਾਂਜੀ ਹਾਂ। ਸਰ, ਬਹੁਤ ਮੈਂ ਤਾਂ ਇਸ ਗੱਲ ਨੂੰ ਮੰਨਦੀ ਹਾਂ ਸਰ, ਕੈਮਰੇ ਇਹ ਨਹੀਂ ਹੁੰਦਾ ਵੀ ਟੀਚਰ ਦੀ ਅਸੀਂ ਇਹ ਕਈ ਵਾਰ ਦੇਖੋ ਕੋਈ ਇਹੋ ਜਿਹੀ ਪ੍ਰੋਬਲਮ ਆ ਗਈ, ਬੱਚੇ ਆਪਸ 'ਚ ਹੀ ਲੜ ਪਏ ਜਾਂ ਕੋਈ ਪ੍ਰੋਬਲਮ, ਅਸੀਂ ਦੋ ਮਿੰਟ ਲਈ ਕਿਤੇ ਮੀਟਿੰਗ 'ਚ ਬੈਠੇ ਹਾਂ ਜਾਂ ਕਿਤੇ ਵੀ ਬੈਠੇ ਹਾਂ, ਉਹ ਉਸ ਟਾਈਮ ਸਾਨੂੰ ਇਹ ਹੁੰਦਾ ਹੈ ਵੀ ਬੱਚੇ ਆਪਸ 'ਚ ਨਾ ਲੜ ਪੈਣ, ਕੋਈ ਮਿਸ ਹੈਪਨਿੰਗ ਨਾ ਹੋ ਜੇ। ਇਹਨਾਂ ਕੈਮਰਿਆਂ ਰਾਹੀਂ ਜਾਂ ਪੇਰੈਂਟਸ ਕਈ ਵਾਰ ਆ ਕੇ ਸਾਨੂੰ ਕਹਿੰਦੇ, ਮੈਡਮ ਇਹ ਕੰਮ ਇਸ ਤਰ੍ਹਾਂ ਹੋ ਗਿਆ, ਆਪਾਂ ਅਗਲੇ ਨੂੰ ਦਿਖਾ ਸਕਦੇ ਹਾਂ ਵੀ ਦੇਖੋ ਜੀ ਅਸੀਂ ਪ- ਬੈਠੇ ਹਾਂ ਜਾਂ ਕੋਈ ਵੀ ਕਿਸੇ ਤਰ੍ਹਾਂ ਦੀ, ਮਤਲਬ ਸਰ ਜੋ ਵੀ ਚੀਜ਼ ਹੈ ਉਹ ਬੈਨੀਫਿਟ ਲਈ ਹੀ ਸਕੂਲ 'ਚ ਲਗਾਈ ਜਾ ਰਹੀ ਹੈ। ਕੋਈ ਇਹੋ ਜਿਹੀ ਮਤਲਬ ਨਹੀਂ ਹੈ ਵੀ ਆਪਾਂ ਕਹੀਏ ਵੀ ਨਹੀਂ ਇਹਦਾ ਕੋਈ ਫਾਇਦਾ ਨਹੀਂ ਹੈ, ਇਹਦਾ ਕੋਈ ਉਹ ਨਹੀਂ ਹੈ। ਮਤਲਬ ਮਤਲਬ ਬਹੁਤ ਅੱਛਾ ਜੋ ਵੀ ਕੰਮ ਹੋ ਰਿਹਾ, ਬਹੁਤ ਅੱਛਾ ਹੋ ਰਿਹਾ, ਹਰ ਪੱਖੋਂ, ਹਰ ਪੱਖੋਂ ਬਹੁਤ ਸੁਧਾਰ ਹੋਇਆ ਸਰ, ਬਹੁਤ ਜ਼ਿਆਦਾ, ਜਿਹਨੂੰ ਕਿਹਾ ਥੋੜ੍ਹਾ ਨਹੀਂ ਕਿਹਾ ਜਾ ਸਕਦਾ।
ਅ, ਗੁਰਮੀਤ ਕੌਰ।
ਇਹ ਕੋਲ ਕਿਹੜੇ ਸਕੂਲ 'ਚ ਪੜ੍ਹਾ ਰਹੇ ਹੋ?
ਮੈਂ ਜੀ ਸਰਕਾਰੀ ਐਲੀਮੈਂਟਰੀ ਸਕੂਲ ਤ੍ਰਿਪੜੀ ਵਿਖੇ ਪੜ੍ਹਾ ਰਹੀ ਹਾਂ।
ਕਿੰਨਾ ਸਮਾਂ ਹੋ ਗਿਆ ਇਸ ਸਿੱਖਿਆ ਖੇਤਰ ਦੇ ਵਿੱਚ?
ਸਿੱਖਿਆ ਖੇਤਰ ਦੇ ਵਿੱਚ ਮੈਨੂੰ ਅਠਾਰਾਂ ਸਾਲ ਹੋ ਗਏ, ਇਸ ਸਕੂਲ ਦੇ ਵਿੱਚ ਮੈਨੂੰ ਅੱਠ ਸਾਲ ਹੋ ਗਏ।
ਕਿੰਨ ਕਿੰਨੀ ਕੁ ਬੜੋਤਰੀ ਹੁਣ ਲੱਗ ਰਹੀ ਹੈ ਬੱਚਿਆਂ 'ਚ? ਕਿਉਂਕਿ ਸਰਕਾਰੀ ਸਕੂਲਾਂ ਤੋਂ ਬੱਚੇ ਮੂੰਹ ਜਿਹਾ ਮੋੜ ਗਏ ਸੀਗੇ, ਹੁਣ ਕੀ ਲੱਗਦਾ?
ਹਾਂ, ਨਹੀਂ, ਸਰਕਾਰ ਵੱਲੋਂ ਦਿੱਤੀਆਂ ਸਹੂਲਤਾਂ ਦਾ ਜਿਹੜਾ ਬੱਚਿਆਂ ਨੂੰ ਫਾਇਦਾ ਪੂਰੀ ਤਰ੍ਹਾਂ ਪਹੁੰਚ ਰਿਹਾ ਅਤੇ ਬੱਚੇ ਉਸ ਦਾ ਲਾਭ ਉਠਾ ਰਹੇ ਨੇ। ਉਸ ਦੇ ਨਾਲ ਜਿਹੜੀ ਦਾਖਲਾ ਵੀ ਸਾਡੇ ਕਾਫੀ ਵੱਧ ਗਿਆ ਅਤੇ ਬੱਚੇ ਬਹੁਤ ਵਧੀਆ ਤਰੀਕੇ ਨਾਲ ਪੜ੍ਹ ਰਹੇ ਨੇ। ਹੁਣ ਸਮਰੱਥ ਚੱਲ ਰਿਹਾ ਸਾਡੇ, ਜਿਹੜੇ ਕੋਈ ਬੱਚੇ ਲੋਕਡਾਊਨ 'ਚ ਪਿੱਛੇ ਰਹਿ ਗਏ ਸੀ ਤਾਂ ਉਹਨਾਂ ਨੂੰ ਬਰਾਬਰ ਸਮੇਂ ਦੇ ਹਾਣੀ ਬਣਾਉਣ ਲਈ ਸਰਕਾਰ ਵੱਲੋਂ ਜਿਹੜਾ ਚਲਾਇਆ ਗਿਆ ਸਮਰੱਥ, ਉਹ ਵੀ ਬਹੁਤ ਵਧੀਆ ਤਰੀਕੇ ਨਾਲ ਚੱਲ ਰਿਹਾ। ਬੱਚੇ ਲੈਵਲ ਪਾਰ ਕਰਕੇ ਕਲਾਸ ਦੇ ਬਰਾਬਰੀ 'ਚ ਆ ਰਹੇ ਹਨ।
ਕਿੰਨਾ ਕੁ ਫਰਕ ਲੱਗ ਰਿਹਾ ਪ੍ਰਾਈਵੇਟ ਸਕੂਲਾਂ ਦੇ ਉਹਨਾਂ ਦੇ ਸਰਕਾਰੀ ਸਕੂਲਾਂ ਦੇ ਵਿੱਚ?
ਪ੍ਰਾਈਵੇਟ ਸਕੂਲਾਂ ਨਾਲੋਂ ਸਰਕਾਰੀ ਸਕੂਲ ਤਾਂ ਬਹੁਤ ਬਿਹਤਰ ਨੇ। ਸਟਾਫ ਜਿਹੜਾ ਵੈਲ ਐਜੂਕੇਟਿਡ ਹੈ ਉੱਥੇ ਅਤੇ ਬੱਚੇ ਬਹੁਤ ਵਧੀਆ ਤਰੀਕੇ ਨਾਲ ਪੜ੍ਹ ਰਹੇ ਨੇ।
ਹੂੰ।
ਬੱਚਿਆਂ ਨੂੰ ਸੈਲਫ ਸਟੱਡੀ ਵੱਲ ਜ਼ਿਆਦਾ ਮੋਟੀਵੇਟ ਕੀਤਾ ਜਾਂਦਾ। ਇਹ ਨਹੀਂ ਕਿ ਚਾਰ ਕੁਸ਼ਚਨ ਯਾਦ ਕਰਾ ਦਿਉ ਅਤੇ ਉਹੀ ਪੇਪਰ 'ਚ ਆਉਣੇ ਨੇ, ਤਾਂ ਬੱਚਾ ਸੈਲਫ ਉਹ ਕੁਸ਼ਚਨਸ ਜਿਵੇਂ ਬੋਰਡ ਪੇਪਰ ਬਣਾਉਂਦਾ, ਸਾਨੂੰ ਟੀਚਰਸ ਨੂੰ ਨਹੀਂ ਪਤਾ ਹੁੰਦੇ, ਤਾਂ ਬੱਚੇ ਉਸਨੂੰ ਹੱਲ ਕਰਦੇ ਨੇ।
ਕਿੰਨ ਕਿੰਨਾ ਕੁ ਹੁਣ ਵਾਧਾ ਹੋਇਆ ਦਾਖਲੇ 'ਚ, ਕੁਛ ਲੱਗਦਾ ਅੰਦਾਜ਼ਾ?
ਦਾਖਲੇ 'ਚ ਹਾਲ ਦੀ ਘੜੀ ਸਾਡੇ ਕੋਲ ਰਾਊਂਡ ਅਬਾਊਟ ਛੇ ਸੌ ਪੱਚੀ ਹੋ ਗਏ, ਪਿਛਲੇ ਸਾਲ ਛੇ ਸੌ ਪੰਦਰਾਂ ਸੀ ਅਤੇ ਅਪ੍ਰੈਲ ਮਹੀਨੇ ਵਿੱਚ ਹੀ ਸਾਡਾ ਅਸੀਂ ਇੰਨਾ ਵਾਧਾ ਦਿਖਾ ਦਿੱਤਾ। ਅਪਰੋਕਸੀਮੇਟ ਸੱਤ ਸੌ ਅਸੀਂ ਕਰੀਬ ਕਰ ਜਾਵਾਂਗੇ, ਪਾਰ ਕਰ ਜਾਵਾਂਗੇ ਜੁਲਾਈ ਦੇ ਵਿੱਚ।
ਕਿਸ ਕਿਹੀ ਜਿਹਾ ਰਵੱਈਆ ਜਿਹੜੇ ਤੁਹਾਡੇ ਉੱਪਰ ਇੰਚਾਰਜ ਨੇ ਜਾਂ ਤੁਹਾਡੇ ਪ੍ਰਿੰਸੀਪਲ ਕਹਿ ਸਕਦੇ ਹਾਂ?
ਬਹੁਤ ਅੱਛਾ, ਬਹੁਤ ਵਧੀਆ ਨੇ। ਉਹ ਪੜ੍ਹਾਈ ਪ੍ਰਤੀ ਇੰਨਾ ਸੰਜੀਦਾ ਨੇ ਕਿ ਚਾਹੁੰਦੇ ਨੇ ਕਿ ਹਰ ਟੀਚਰ ਆਪਣੇ ਤੋਂ ਉਹਦੇ ਕੋਲ ਜਿੰਨੀ ਕੁ ਉਹਦੇ ਵਿੱਚ ਕੈਪੇਬਿਲਿਟੀ ਹੈ, ਉਹ ਬੱਚਿਆਂ ਨੂੰ ਦੇ ਦੇਵੇ।
ਪਰ ਉਹਨਾਂ ਦੇ ਉੱਪਰ ਫੰਡ ਦੇ ਘਪਲੇ ਦੇ ਜਿਹੜੇ ਆ ਇਲਜ਼ਾਮ ਲੱਗਦੇ ਨੇ, ਅ, ਸ਼ਿਕਾਇਤਾਂ ਹੋ ਰਹੀਆਂ ਨੇ।
ਉਹ ਤਾਂ ਜੀ ਬੇਨਾਮੀਆਂ ਜਿਹੀਆਂ ਜਿਹੜੀਆਂ ਸ਼ਿਕਾਇਤਾਂ ਹੁੰਦੀਆਂ ਨੇ, ਉਹ ਤਾਂ ਉਹਨਾਂ ਨੂੰ ਡੀਮੋਟੀਵੇਟ ਕਰਨ ਲਈ ਹੈ। ਇਹੋ ਜਿਹੇ ਸ਼ਰਾਰਤੀ ਅਨਸਰ ਤਾਂ ਸੰਸਾਰ ਇਹਦੇ ਵਿੱਚ ਪਤਾ ਹੀ ਹੈ ਆਪਾਂ ਨੂੰ ਚੱਲਦੇ ਨੇ। ਅਤੇ ਸਾਡੇ ਜਦੋਂ ਦੇ ਸਰ ਆਏ ਨੇ, ਮੇਰਾ ਖਿਆਲ ਹੈ ਵੀ ਸਕੂਲ ਦੇ ਵਿੱਚ ਲਾ ਲਓ ਵੀ ਦੁੱਗਣਾ ਵਿਕਾਸ ਹੋਇਆ।
ਜੇ ਕੋਈ ਗ੍ਰਾਂਟ ਆਉਂਦੀ ਹੈ, ਮੰਨ ਲਓ ਇਹ ਦੋ ਕਮਰਿਆਂ ਦੀ ਗ੍ਰਾਂਟ ਆਈ, ਉਹਨਾਂ ਨੇ ਆਪਣੀ ਜੇਬ 'ਚੋਂ ਵੀ ਪੈਸਾ ਖਰਚ ਕਰਕੇ ਤਿੰਨ ਕਮਰੇ ਬਣਾਤੇ। ਅਸੀਂ ਆਪਾਂ ਹੋਰ ਕੀ ਚਾਹੁੰਦੇ ਹਾਂ? ਅਸੀਂ ਇਹ ਚਾਹੁੰਦੇ ਹਾਂ ਸਾਨੂੰ ਬੈਠਣ ਲਈ ਜਗ੍ਹਾ, ਬੈਠਣ ਲਈ ਬੈਂਚ, ਬੱਚਿਆਂ ਦੇ ਹਰ ਡਿਮਾਂਡ ਪੂਰੀ ਹੋਵੇ, ਉਹ ਕਰ ਰਹੇ ਨੇ। ਅਤੇ ਇਹ ਗਲਤ ਸ਼ਿਕਾਇਤਾਂ ਜਿਹੜੀਆਂ ਨਹੀਂ ਹੋਣੀਆਂ ਚਾਹੀਦੀਆਂ। ਵਿਭਾਗ ਵੱਲੋਂ ਵੀ ਜਿਹੜੀਆਂ ਇਨਕੁਆਇਰੀਆਂ ਹੋਈਆਂ ਤਾਂ ਉਹ ਵੀ ਸਾਰੀਆਂ ਗਲਤ ਹੀ ਪਾਈਆਂ ਗਈਆਂ, ਝੂਠ ਹੀ ਪਾਈਆਂ ਗਈਆਂ। ਅਤੇ ਇਹੋ ਜਿਹੀਆਂ ਝੂਠੀਆਂ ਸ਼ਿਕਾਇਤਾਂ ਤੋਂ ਆਪਾਂ ਜਿਹੜੇ ਵਿਚਲੇ ਹੀ ਬੈਠੇ ਹੁੰਦੇ ਹਾਂ, ਕਈ ਵਾਰੀ ਉਹੀ ਸਾਥ ਦੇ ਜਾਂਦੇ ਹਾਂ। ਇਹ ਗੁਰੇਜ਼ ਕਰਨਾ ਚਾਹੀਦਾ ਤਾਂ ਕਿ ਆਪਾਂ ਸਕੂਲ ਨੂੰ ਅੱਗੇ ਵਧਾ ਸਕੀਏ, ਆਪਣੇ ਜ਼ਮੀਰ ਨੂੰ ਜਗਾ ਕੇ ਰੱਖੀਏ, ਨਾ ਕਿ ਆਪਾਂ ਹਰ ਸਮੇਂ ਇਹੀ ਕਹਿੰਦੇ ਰਹੀਏ ਜੀ ਇਹ ਨਹੀਂ ਹੋ ਸਕਦਾ, ਉਹ ਨਹੀਂ ਹੋ ਸਕਦਾ। ਹੋ ਸਭ ਕੁਝ ਸਕਦਾ ਜੇ ਇੱਕ ਅਧਿਆਪਕ ਸੋਚ ਲੇ ਨਾ। ਆਪਾਂ ਕਹਿਣ ਨੂੰ ਬੜਾ ਕੁਛ ਹੈ ਵੀ ਇੱਕ ਅਧਿਆਪਕ ਇੱਕ ਚੌਕੀਦਾਰ ਹੈ, ਕੀ ਇੱਕ ਅਧਿਆਪਕ ਇੱਕ ਇੱਕ ਸੇਵਾਦਾਰ ਹੈ, ਕੀ ਅਧਿਆਪਕ ਇੱਕ ਮਿਡ ਡੇ ਮੀਲ ਵਰਕਰ ਹੈ? ਨਹੀਂ, ਜੇ ਆਪਾਂ ਇੱਕ ਅਧਿਆਪਕ ਹੈ ਨਾ ਤਾਂ ਉਹ ਇੱਕ ਲਾਈਟ ਹੈ, ਇੱਕ ਰੋਸ਼ਨੀ ਹੈ। ਜੇ ਬਲੂਗਾ ਤਾਂ ਹੀ ਕੁਛ ਦਊਗਾ। ਉਹਨੂੰ ਆਪਣੇ ਅੰਦਰ ਤੇਲ ਪਾ ਕੇ ਰੱਖਣਾ ਚਾਹੀਦਾ। ਇਹਨਾਂ ਗੱਲਾਂ ਤੋਂ ਉੱਪਰ ਉੱਠ ਜਾਣਾ ਚਾਹੀਦਾ ਵੀ ਮੈਂ ਸਭ ਕੁਝ ਕਰ ਸਕਦਾ। ਆਪਾਂ ਇੱਕ ਨੇਸ਼ਨ ਬਿਲਡਰ ਤਾਂ ਹੀ ਕਹਾਏ ਜਾਂਦੇ ਹਾਂ। ਸੋ ਮੈਨੂੰ ਅਧਿਆਪਕ ਹੋਣ 'ਤੇ ਮਾਣ ਹੈ। ਥੋੜ੍ਹੀ ਦੇਰ ਨੂੰ ਮੈਂ ਰਿਟਾਇਰ ਹੋ ਜਾਣਾ ਅਤੇ ਪਰ ਫਿਰ ਵੀ ਕੋਸ਼ਿਸ਼ ਕਰਾਂਗੀ ਸੇਵਾਵਾਂ ਦਿੰਦੀ ਰਹਾਂ।
ਸਰ, ਕੀ ਨਾਮ ਤੁਹਾਡਾ ਜੀ?
ਜੀ, ਮੇਰਾ ਨਾਮ ਸੁਰੇਸ਼ ਕੁਮਾਰ, ਸੈਂਟਰ ਹੈਡ ਟੀਚਰ, ਸਰਕਾਰੀ ਐਲੀਮੈਂਟਰੀ ਸਮਾਰਟ ਸਕੂਲ ਤ੍ਰਿਪੜੀ, ਪਟਿਆਲਾ।
ਕਿਸ ਤਰ੍ਹਾਂ ਸਕੂਲ ਦੇ ਵਿੱਚ ਵਾਧਾ ਲੱਗ ਰਿਹਾ ਬੱਚਿਆਂ ਦਾ, ਤੁਸੀਂ ਕਿਵੇਂ ਹੋ?
ਜੀ, ਜਦੋਂ ਮੈਂ ਇੱਥੇ ਆਇਆ ਸਾਢੇ ਪੰਜ ਸੌ ਦੇ ਕਰੀਬ ਸਟੂਡੈਂਟ ਸੀਗੇ। ਕੁਛ ਇਹੋ ਜਿਹੇ ਬੱਚੇ ਸੀ ਜਿਹੜੇ ਟਰੇਸ ਨਹੀਂ ਸੀ ਹੋ ਰਹੇ, ਤਾਂ ਉਸ ਤੋਂ ਬਾਅਦ ਸਾਡਾ ਸਾਢੇ ਚਾਰ ਸੌ ਤੇ ਗਿਣਤੀ ਆ ਗਈ ਸੀ, ਪਰ ਹੁਣ ਅੱਜ ਅਸੀਂ ਛੇ ਸੌ ਵੀਹ ਸਟੂਡੈਂਟ ਕਰ ਚੁੱਕੇ ਹਾਂ ਤੇ ਬਹੁਤ ਹੀ ਜਲਦੀ ਅਸੀਂ ਸ਼ਾਇਦ ਮਈ ਮਹੀਨੇ ਦੇ ਵਿੱਚ ਹੀ ਸੱਤ ਸੌ ਦੇ ਕਰੀਬ ਸਟੂਡੈਂਟ ਜਿਹੜੇ ਐਨਰੋਲ ਕਰ ਦੇਵਾਂਗੇ ਜੀ।
ਆਪਣੇ ਵਾਧੇ ਤਾਂ ਸਾਰੇ ਦੱਸ ਰਹੇ, ਤੁਸੀਂ ਵੀ ਦੱਸ ਰਹੇ ਹੋ, ਲੇਕਿਨ ਕਈ ਸ਼ਿਕਾਇਤਾਂ ਵੀ ਨੇ, ਤੁਹਾਡੇ ਖਿਲਾਫ ਸ਼ਿਕਾਇਤਾਂ ਵੀ ਹੋਈਆਂ।
ਇਹ ਤਾਂ ਜੀ
ਜਿਹੜੇ ਸ- ਬੱਚਿਆਂ ਦੇ ਪੇਰੈਂਟਸ ਨੇ, ਉਹ ਕਹਿੰਦੇ ਕਿ ਅਹ, ਜਦੋਂ ਛੁੱਟੀ ਹੁੰਦੀ ਹੈ, ਹਾਫ ਟਾਈਮ ਹੁੰਦਾ ਹੈ, ਬੱਚਿਆਂ 'ਚ ਅਨੁਸ਼ਾਸਨ ਨਹੀਂ ਹੁੰਦਾ ਹੈਗਾ, ਧੱਕਾ ਮੁੱਕੀ ਹੁੰਦੀ ਹੈ।
ਦੇਖੋ ਜੀ, ਵੱਡੀ ਗਿਣਤੀ ਸਕੂਲ ਹੈ, ਕੈਂਪਸ ਛੋਟਾ ਹੈ, ਸਾਰੇ ਰਲ ਮਿਲ ਕੇ ਯਤਨ ਕਰ ਰਹੇ ਹਾਂ ਤੇ ਉਮੀਦ ਹੈ ਵੀ ਜਿਹੜੀ ਵੀ ਕਮੀ ਹੈ ਜਲਦੀ ਹੀ ਅਸੀਂ ਉਹ ਵੀ ਕੰਟਰੋਲ ਕਰ ਲਵਾਂਗੇ। ਬਾਕੀ ਜੋ ਵੀ ਹੈ ਉਹਦੇ ਸੰਬੰਧੀ ਮੈਂ ਸਮੇਂ-ਸਮੇਂ ਤੇ ਉੱਚ ਅਧਿਕਾਰੀਆਂ ਨੂੰ ਵੀ ਦੱਸਿਆ ਹੋਇਆ ਜੀ, ਸਾਰਾ ਕੁਝ ਉਹਨਾਂ ਦੇ ਧਿਆਨ ਵਿੱਚ ਹੈ ਜੀ।
ਇੱਕ ਸਕੂਲ 'ਚ ਸਾਰੇ ਸੀਸੀਟੀਵੀ ਕੈਮਰੇ ਲੱਗ ਗਏ ਨੇ। ਪਹਿਲਾਂ ਬਿਲਡਿੰਗ ਦੇ ਆਊਟਰ ਸਾਈਡ ਸੀਗੇ, ਹੁਣ ਰੂਮ ਦੇ ਇਨਰ ਸਾਈਡ ਵੀ ਲੱਗ ਗਏ ਹੈਗੇ ਨੇ। ਉਹ ਉਹ ਤੁਹਾਡਾ ਆਈਡੀਆ ਸੀਗਾ?
ਦੇਖੋ ਜੀ, ਇਸ ਟਾਈਮ ਚੋਣ ਜਾਬਤਾ ਚੱਲ ਰਿਹਾ, ਮੈਂ ਖੁੱਲ੍ਹ ਕੇ ਨਹੀਂ ਬੋਲ ਸਕਦਾ, ਪਰ ਸਾਨੂੰ ਬਹੁਤ ਹੀ ਸਹਿਯੋਗ ਮਿਲਿਆ ਸਕੂਲ ਦੇ ਵਿੱਚ। Mid day meal shed, ramp ਦੀ ਰੇਲਿੰਗ, ਨਵੇਂ ਵਾਸ਼ਰੂਮ, ਕਮਰਿਆਂ ਦੀ ਗਰਾਂਟਾਂ ਤੇ ਆਹ ਹਰ ਕਮਰੇ 'ਚ ਸੀ ਸੀ ਟੀ ਵੀ, ਇਹ ਸਾਰਾ ਸਾਨੂੰ ਸਹਿਯੋਗ ਮਿਲਿਆ ਜੀ, ਕੁਛ ਮਹਿਕਮੇ ਵੱਲੋਂ, ਕੁਛ ਦਾਨੀ ਸੱਜਣਾ ਵੱਲੋਂ ਜੀ।
ਕੋਈ ਫਾਇਦਾ ਹੋਇਆ?
ਫਾਇਦਾ ਬਹੁਤ ਹੋਇਆ ਜੀ। ਪੇਰੈਂਟਸ ਦੀ ਸ- ਪਹੁੰਚ ਵਿੱਚ ਹੈ ਸਾਰਾ ਕੁਝ, ਜਦੋਂ ਮਰਜ਼ੀ ਪੇਰੈਂਟਸ ਜਦੋਂ ਵੀ ਕੋਈ ਕੰਪਲੇਂਟ ਕਰਦੇ ਆ, ਉਹਨਾਂ ਨੂੰ ਸਾਰਾ ਰੀਪਲੇ ਦਿਖਾ ਦਿੱਤਾ ਜਾਂਦਾ ਤੇ ਪੇਰੈਂਟਸ ਨੂੰ ਬਿਲਕੁਲ ਸੈਟੀਸਫਾਈ ਕਰਕੇ ਭੇਜਿਆ ਜਾਂਦਾ ਹੈ।
ਕਿੰਨੇ ਕੁ ਦਿਨ ਦੀ ਰਿਕਾਰਡਿੰਗ ਰੱਖਦੇ ਹੋ?
ਇਹਦੇ ਵਿੱਚ ਸੋਲਾਂ ਦਿਨ ਦੀ ਰਿਕਾਰਡਿੰਗ ਹੈਗੀ ਹੈ ਜੀ।
ਠੀਕ ਹੈ, thank you.